ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਕੁਝ ਕੁ ਸੂਟ ਨੇ ਜਿਹੜੇ ਉਹ ਦੁਪੱਟਿਆਂ ਨਾਲ ਰਹਿਣਗੇ ਔਰ ਕੁਝ ਬਿਨਾਂ ਦੁਪੱਟਿਆਂ ਤੋਂ ਰਹਿਣਗੇ। ਲਓ ਜੀ, ਪਹਿਲਾ ਸੂਟ ਦੇਖੋ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਰਹੂਗਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਔਰ ਦੁਪੱਟਾ ਰਹੂਗਾ ਮਸਲੀਨ ਦਾ। ਤੇ ਕਲਰ ਥੋੜਾ ਜਿਹਾ ਮੈਨੂੰ ਮਾਊਸ ਕਲਰ ਜਿਹਾ ਲੱਗ ਰਿਹਾ ਇਹ। ਬਿਲਕੁਲ ਪਿਓਰ ਕਾਟਨ ਆ ਜੀ, ਬਿਲਕੁਲ ਕੋਈ ਮਿਕਸਿੰਗ ਨਹੀਂ ਹੈਗੀ। ਲਓ, ਤੇ ਜਿਹੜੇ ਆ ਫਲਾਵਰ ਨੇ, ਇਹਦੇ ਉੱਪਰ ਆਊਟਲਾਈਨ ਕੀਤੀ ਹੋਈ ਹੈ, ਠੀਕ ਹੈ। ਆ ਉੱਪਰ ਦਿੱਤਾ ਇੱਕ ਫਲਾਵਰ ਤੇ ਆਊਟਲਾਈਨ ਦਿੱਤੀ ਹੋਈ ਹੈ, ਇਹਦੇ ਚ ਵੀ ਵਰਕ ਕੀਤਾ ਹੋਇਆ, ਜਰੀ ਨਾਲ ਆਊਟਲਾਈਨ ਦਿੱਤੀ ਹੋਈ ਹੈ। ਤੇ ਇਹ ਹੈਗਾ ਜੀ ਬਾਜੂ ਦਾ ਫਲਾਵਰ, ਠੀਕ ਹੈ। ਬੈਕ ਸਾਈਡ ਦਿਖਾ ਦਿੰਨੀ ਹੈ, ਬੈਕ ਸਾਈਡ ਸੇਮ ਰਹੂਗੀ ਜਿਸ ਤਰ੍ਹਾਂ ਫਰੰਟ ਸਾਈਡ ਹੈ, ਠੀਕ ਹੈ ਜੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਕਾਟਨ ਦੀ ਸਲਵਾਰ ਤੇ ਮਸਲੀਨ ਦਾ ਦੁਪੱਟਾ। ਲੋ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਪਿਆਰਾ ਕਲਰ ਹੈਗਾ, ਗਰਮੀਆਂ ਦੇ ਅਕੋਰਡਿੰਗਲੀ ਬਹੁਤ ਸੋਹਣਾ ਕਲਰ ਹੈ ਤੇ ਖੁੱਲਾ ਡੁੱਲਾ ਦੁਪੱਟਾ ਹੈ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ, ਸ਼ਿਪਿੰਗ ਫ੍ਰੀ ਤੁਹਾਡੇ ਘਰ ਆ ਜਾਊਗਾ। ਲਓ ਜੀ, ਨੈਕਸਟ ਦੇਖੋ, ਬਿਲਕੁਲ ਕਾਟਨ ਦੇ ਵਿੱਚ ਇਹ ਰਹੂਗਾ ਸੂਟ,
ਇਹ ਵੀ ਨਾਲ ਦਾ
ਲਗਭਗ ਉਹਦੇ ਵਰਗਾ ਹੀ ਹੈ ਜੀ। ਲਓ, ਬਿਲਕੁਲ ਕਾਟਨ ਚ ਆਊਗਾ ਜੀ, ਬਿਲਕੁਲ ਕਾਟਨ ਚ, ਪਿਓਰ ਕਾਟਨ, ਕੋਈ ਮਿਕਸਿੰਗ ਨਹੀਂ, ਪੁੱਛਣ ਦੀ ਵੀ ਲੋੜ ਨਹੀਂ ਹੈਗੀ, ਬਿਨਾਂ ਪੁੱਛੇ ਚੱਕ ਸਕਦੇ ਹੋ ਸੂਟ ਤੁਸੀਂ ਇਹ, ਠੀਕ ਹੈ। ਆ ਲਓ, ਇਹ ਹੈਗਾ ਇਹਦਾ ਬਾਜੂ ਦਾ ਪ੍ਰਿੰਟ। ਬੈਕ ਸਾਈਡ ਦੇਖ ਲਓ, ਬੈਕ ਸਾਈਡ ਤੇ ਸੇਮ ਪ੍ਰਿੰਟ ਰਹੂਗਾ, ਠੀਕ ਹੈ ਜੀ। ਪਿਆਰਾ ਜਿਹਾ ਪ੍ਰਿੰਟ ਔਰ ਪਿਆਰਾ ਜਿਹਾ ਕਲਰ। ਇਹ ਹੈਗੀ ਹੈ ਸਲਵਾਰ, ਕਾਟਨ ਦੇ ਵਿੱਚ ਰਹੂਗਾ ਸਾਰਾ ਸੂਟ, ਮਸਲੀਨ ਦਾ ਦੁਪੱਟਾ।
ਕਲਰ ਕਲਰ ਸਹੀ ਹੈ।
ਕਲਰ ਸਹੀ ਹੈ, ਬਸ ਠੀਕ ਹੈ। ਆ ਲਓ ਜੀ, ਮਸਲੀਨ ਦਾ ਦੁਪੱਟਾ, ਵੱਡੇ ਵੱਡੇ ਦੁਪੱਟੇ ਨੇ ਜੀ, ਦੁਪੱਟੇ ਛੋਟੇ ਨਹੀਂ ਹੈਗੇ। ਮੈਂ ਨਾਪ ਵੀ ਦੇਵਾਂ ਇੱਕ ਵਾਰ ਤੁਹਾਨੂੰ, ਵੈਸੇ ਮੈਨੂੰ ਲੱਗਦਾ ਵੀ ਦੁਪੱਟਾ ਕਾਫੀ ਵੱਡਾ ਲੱਗ ਰਿਹਾ।
ਬਹੁਤ ਲੰਮੀ ਹੈ।
ਲਓ ਜੀ, ਢਾਈ ਮੀਟਰ ਦਾ ਦੁਪੱਟਾ, ਢਾਈ ਮੀਟਰ ਦੁਪੱਟੇ ਨਾਲ ਆਊਗਾ ਜੀ ਸੂਟ, ਸ਼ਿਪਿੰਗ ਫ੍ਰੀ ਹੋਊਗੀ।
ਹੂੰ।
ਲਓ ਜੀ, ਨੈਕਸਟ ਦੇਖ ਲਓ, ਕਾਫੀ ਸੋਹਣਾ ਲੱਗਦਾ ਹੈ ਵੀ ਸੂਟ। ਸਾਰੇ ਪਿਓਰ ਕਾਟਨ ਦੇ ਵਿੱਚ ਨੇ ਜੀ ਸੂਟ। ਤੁਸੀਂ ਮੈਨੂੰ ਬੇਸ਼ੱਕ ਪੁੱਛਿਓ ਵੀ ਨਾ ਵੀ ਕਾਟਨ ਪਿਓਰ ਹੈ ਜੀ, ਜੇ ਕਹੇ ਤਾਂ ਤੁਹਾਨੂੰ ਪਿਓਰ ਕਾਟਨ ਹੈ ਤਾਂ ਪਿਓਰ ਦੇ ਵਿੱਚ ਹੀ ਆਊਗਾ। ਲਓ ਜੀ, ਇਹ ਹੈਗਾ ਇਹਦੇ ਵਿੱਚ ਪੈਨਲ ਬਣਿਆ ਹੋਇਆ ਔਰ ਜਿੱਥੇ ਫਲਾਵਰ ਹੈ ਉਹਨੂੰ ਜਰੀ ਨਾਲ ਆਊਟਲਾਈਨ ਦਿੱਤਾ ਹੋਇਆ, ਔਰ ਸਾਰੇ ਆਹ ਵਾਲੀ ਚੀਜ਼ ਹੈ ਜਿਹੜੀ ਸਾਰੀ ਨੂੰ ਜਰੀ ਨਾਲ ਆਊਟਲਾਈਨ ਕੀਤਾ ਹੋਇਆ ਤੇ ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ। ਘੇਰਾ ਦੇਖ ਲਓ ਤੁਸੀਂ, ਘੇਰੇ ਤੇ ਵੀ ਸਾਰੇ ਤੇ ਆਊਟਲਾਈਨ ਦਿੱਤੀ ਹੋਈ ਹੈ। ਠੀਕ ਹੈ ਜੀ, ਤੇ ਕਲਰ ਬਹੁਤ ਸੋਹਣਾ ਹੈ। ਇਹ ਹੈਗਾ ਇਹਦਾ ਬੈਕ ਸਾਈਡ ਦਾ ਪ੍ਰਿੰਟ ਤੇ ਇਹ ਹੈਗੀ ਇਹਦੀ ਬਾਜੂ, ਨਾਲ ਰਹੂਗੀ ਇਹ ਵਾਲੀ ਸਲਵਾਰ। ਸੋਹਣਾ ਜਿਹਾ ਕਲਰ, ਮਿੱਠਾ ਮਿੱਠਾ ਜਿਹਾ। ਤੇ ਦੁਪੱਟਾ ਦੇਖ ਲਓ, ਇਹ ਦੁਪੱਟਾ ਪਿਓਰ ਚ ਹੈ ਜੀ, ਮਸਲੀਨ ਦਾ ਨਹੀਂ ਹੈਗਾ, ਇਹ ਪਿਓਰ ਦਾ ਦੁਪੱਟਾ ਹੈ। ਆਹ ਲਓ ਦੁਪੱਟਾ, ਇਹ ਵੀ ਮੈਨੂੰ ਖੁੱਲਾ ਡੁੱਲਾ ਲੱਗ ਰਿਹਾ। ਇਹ ਆਹ ਲਓ, ਫੇਰ ਵੀ ਇੱਕ ਵਾਰੀ ਨਾਪ ਦਿੰਨੀ ਆ ਦੁਪੱਟਾ ਤੁਹਾਨੂੰ ਮੈਂ।
ਇਹ ਕਾਹਦਾ, ਸ਼ਿਫੋਨ ਦਾ?
ਪਿਓਰ ਸ਼ਿਫੋਨ ਚ। ਲਓ ਜੀ, ਦੁਪੱਟਾ ਹੋਊਗਾ ਸਵਾ ਦੋ, ਪਰ ਛੋਟਾ ਲੱਗ ਨਹੀਂ ਰਿਹਾ ਪਰ ਕਿਉਂਕਿ ਚੌੜਾਈ ਚੜੂਈ ਸਹੀ ਹੈਗੀ ਹੈ। ਔਰ ਇਹ ਕਮਲਾ ਜਿਹਾ ਕਰਨ ਵਾਲਾ ਦੁਪੱਟਾ ਨਹੀਂ ਹੈ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈਗਾ। ਸੂਟ ਬਿਲਕੁਲ ਕਾਟਨ ਦੇ ਵਿੱਚ ਹੈ। ਲਓ ਜੀ, ਨੈਕਸਟ ਦੇਖੋ, ਇਹ ਵੀ ਪਿਓਰ ਦੇ ਦੁਪੱਟੇ ਨਾਲ ਹੈ। ਕਲਰ ਬਹੁਤ ਪਿਆਰਾ ਹੈ, ਬਹੁਤ ਸੋਹਣਾ ਕਲਰ ਹੈ, ਮਿੱਠੇ ਮਿੱਠੇ ਜਿਹੇ ਕਲਰ ਨੇ ਜੀ ਇਹ। ਇਹ ਮੈਨੂੰ ਥੋੜਾ ਜਿਹਾ ਉਹ ਲੱਗ ਰਿਹਾ glace cotton type, glace cotton type ਲੱਗਦਾ ਜੀ ਇਹ। ਕੈਮਰਿਕ ਕਾਟਨ ਨਹੀਂ ਹੈਗਾ, ਇਹ ਗਲੇਸ ਕਾਟਨ ਹੈ, ਪਰ ਸੋਹਣਾ ਬਹੁਤ ਜ਼ਿਆਦਾ ਆ ਸੂਟ। ਕਲਰ ਇੰਨੇ ਮਿੱਠੇ ਮਿੱਠੇ ਨੇ ਇਹਦੇ ਤੇ। ਤੇ ਇਹ ਹੈਗੀ ਇਹਦੀ ਬਾਜੂ, ਬਾਜੂ ਉਦਾਂ ਹੀ ਰਹੂਗੀ ਸਾਰੀ ਇਦਾਂ ਪ੍ਰਿੰਟਡ। ਤੇ ਇਹ ਹੈਗਾ ਜੀ ਇਹਦਾ ਬੈਕ ਸਾਈਡ ਦਾ ਪ੍ਰਿੰਟ।
ਉਵੇਂ ਹੀ ਹੈ।
ਜੇ ਮੈਂ ਬੈਕ ਸਾਈਡ ਜਿਹੜੀ ਮਰਜ਼ੀ ਕਰ ਲਓ, ਇੱਕੋ ਜਿਹੀ ਹੈ ਦੋਨੇ। ਆਹ ਹੈ ਬਾਜੂ ਦਾ ਪ੍ਰਿੰਟ ਤੇ ਆਹ ਵਾਲਾ ਬਾਜੂ ਦਾ ਪ੍ਰਿੰਟ ਹੈ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਕਲਰ, ਮਿੱਠਾ ਜਿਹਾ। ਤੇ ਨਾਲ ਇਹ ਮਿਲੂਗੀ ਕਾਟਨ ਦੀ ਸਲਵਾਰ ਤੁਹਾਨੂੰ, ਗਾਜਰੀ ਜਿਹਾ ਕਾਟਨ ਹੈਗਾ, ਬਹੁਤ ਪਿਆਰਾ ਜਿਹਾ। ਤੇ ਨਾਲ ਦੁਪੱਟਾ, ਦੁਪੱਟਾ ਪਿਓਰ ਸ਼ਿਫੋਨ ਦੇ ਵਿੱਚ ਆਊਗਾ। ਇਹ ਲਓ ਜੀ, ਸੋਹਣਾ ਜਿਹਾ ਦੁਪੱਟਾ ਨਾਲ
ਦੂਰਾ ਕਰਕੇ
ਵਿਖਾਉਣੀ ਹੈ। ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ। ਤੇ ਲੈਂਥ ਨਾਪਦੇ ਆ ਇਹਦੀ। ਲਓ ਜੀ, ਢਾਈ ਤੋਂ ਘੱਟ ਹੈ ਤੇ ਸਵਾ ਦੋ ਤੋਂ ਜ਼ਿਆਦਾ। ਆ ਲਓ, ਇਸ ਤਰ੍ਹਾਂ ਦੁਪੱਟਾ ਦੇਖੋ ਡਬਲ ਕੀਤਾ ਹੋਇਆ ਹੁਣ, ਡਬਲ 'ਚ ਪ੍ਰਿੰਟ ਪਤਾ ਲੱਗਦਾ। ਇਹਦਾ ਕਲਰ ਬੜਾ ਜ਼ਿਆਦਾ ਸੋਹਣਾ ਹੈ ਜੀ ਇਹਦਾ। ਲਓ ਨੈਕਸਟ ਦੇਖੋ ਅਗਲਾ ਸੂਟ, ਇਹ ਵੀ ਥੋੜਾ ਜਿਹਾ ਗਾਜਰੀ ਜਿਹਾ ਕਲਰ ਹੀ ਹੈ, ਇਹ ਵੀ ਪਿਆਰਾ ਜਿਹਾ ਸੂਟ ਹੈ।
ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ। ਪ੍ਰਿੰਟਿੰਗ ਦੇਖੋ ਕਿੱਡੀ ਪਿਆਰੀ ਹੈ ਇਹਦੀ ਪ੍ਰਿੰਟਿੰਗ। ਉੱਪਰੋਂ ਥੋੜਾ ਜਿਹਾ ਲਾਈਟ, ਨੀਚੇ ਆ ਕੇ ਥੋੜਾ ਡਾਰਕ ਹੁੰਦਾ ਜਾਂਦਾ ਹੈ। ਲਓ, ਤੇ ਲਾਈਟ weight ਕੱਪੜਾ ਜੀ, ਕਾਟਨ ਦੇ ਵਿੱਚ ਆਊਗਾ ਜੀ, ਬਿਲਕੁਲ ਲਾਈਟ weight। ਆ ਲਓ, ਬੈਕ ਸਾਈਡ ਦੇਖੋ, ਇਹ ਹੈਗੀ ਬੈਕ ਸਾਈਡ। ਬਾਰਡਰ ਹੈ ਜਿਹੜਾ ਇਹਦਾ ਡਾਰਕ ਹੈ ਔਰ ਉੱਪਰੋਂ ਇਹ ਲਾਈਟ ਕਲਰ ਦੇ ਵਿੱਚ ਹੈ ਤੇ ਕਾਟਨ ਦੇ ਵਿੱਚ ਹੀ ਇਹ ਵਾਲੀ ਸਲਵਾਰ ਮਿਲੂਗੀ ਤੁਹਾਨੂੰ। ਦੁਪੱਟਾ ਵੀ ਕਾਟਨ ਦਾ ਹੈਗਾ। ਆ ਲਓ ਜੀ, ਕਾਟਨ ਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਲਓ ਲਓ ਜੀ, ਅਗਲਾ ਸੂਟ ਲਾਓ, ਦਿਖਾ ਦਿਓ। ਲਓ ਜੀ, ਕਈਆਂ ਨੂੰ ਡਾਰਕ ਕਲਰ ਪਸੰਦ ਹੁੰਦੇ ਆ, ਕਈਆਂ ਨੂੰ ਲਾਈਟ ਕਲਰ ਪਸੰਦ ਹੁੰਦੇ ਆ। ਸੋ ਹੁਣ ਆਪਾਂ ਡਾਰਕ ਕਲਰ ਦਿਖਾ ਦਿੰਨੇ ਆ। ਆ ਲਓ ਜੀ, ਕਾਫੀ ਕਲਰ ਦੇ ਵਿੱਚ ਸੂਟ ਹੈ ਔਰ ਪ੍ਰਿੰਟ ਦੇਖ ਲਓ ਤੁਸੀਂ ਘੇਰੇ ਤੇ, ਪਿਆਰਾ ਜਿਹਾ ਇੱਕ ਵੱਡਾ ਸਾਰਾ ਫਲਾਵਰ ਹੈ। ਇਹ ਹੈਗੀ ਬਾਜੂ,
ਆ ਆ ਡੋਟਸ।
ਇਹ ਬਸ ਪ੍ਰਿੰਟ ਦੇ ਹੀ ਹੈ ਡੋਟਸ ਵਾਈਟ ਦੇ।
ਹੂੰ
ਆ ਲਓ ਜੀ, ਇਹ ਹੈਗੀ ਇਹਦੀ ਬੈਕ ਸਾਈਡ। ਇਹ ਥੋੜਾ ਜਿਹਾ ਰੇਓਨ ਕਾਟਨ ਟਾਈਪ ਹੈ, ਪਰ ਅੱਛੀ ਵਾਲੀ ਕਾਟਨ ਹੈ। ਕੰਫਰਟੇਬਲ ਨਹੀਂ ਹੁੰਦਾ ਜਿਹੜਾ ਉਹ ਵਾਲਾ, ਬਹੁਤ ਕੰਫਰਟੇਬਲ ਸੂਟ ਹੁੰਦੇ ਨੇ ਇਹ ਗਰਮੀਆਂ 'ਚ ਪਾਉਣ ਲਈ। ਲਓ ਜੀ, ਅਗਲਾ ਦੁਪੱਟਾ ਦੇਖੋ ਇਹਦਾ, ਪਿਓਰ ਦੇ ਵਿੱਚ ਦੁਪੱਟਾ ਆਊਗਾ ਤੁਹਾਡਾ। ਇਹ ਦੁਪੱਟੇ ਦੀ ਚੌੜਾਈ ਮੈਨੂੰ ਜ਼ਿਆਦਾ ਨਹੀਂ ਲੱਗ ਰਹੀ, ਸੋ ਸੋ ਹੀ ਹੈ, ਚੌੜਾਈ ਬਹੁਤ ਜ਼ਿਆਦਾ ਨਹੀਂ ਹੈ, ਲੰਬਾਈ ਸਹੀ ਲੱਗਦੀ ਹੈ।
ਹੂੰ।
ਠੀਕ ਹੈ ਜੀ, ਤੇ ਗਰਲਿਸ਼ ਲੁੱਕ ਜੀ ਦੇ ਸੂਟ ਨੇ ਇਹ, ਸੋਹਣਾ ਸੂਟ ਹੈ। ਨੈਕਸਟ ਦੇਖੋ, ਇਹ ਵਾਲਾ ਸੂਟ ਹੈ, ਇਹ ਵੀ ਬਹੁਤ ਪਿਆਰਾ ਸੂਟ ਹੈ, ਕਲਰ ਪ੍ਰਿੰਟ ਬਹੁਤ ਸੋਹਣਾ। ਆ ਲਓ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਠੀਕ ਹੈ, ਮਿਰਰ ਵਰਕ ਹੋਇਆ ਵਾ ਨੈਕ ਦੇ ਉੱਪਰ ਇਹਦੇ। ਲਓ ਜੀ, ਘੇਰਾ ਦੇਖੋ ਇਹਦਾ, ਪਲੇਨ ਹੀ ਹੈ ਸਾਰਾ। ਆ ਨਾ ਜਿਹੜੀ ਇਹਦੀ ਵੀਵਿੰਗ ਹੈ, ਬੁਣਤੀ ਹੈ ਸਾਰੀ, ਜਿਹੜੀਆਂ ਲਾਈਨਾਂ ਲਾਈਨਾਂ ਦਿਖ ਰਹੀਆਂ ਨੇ, ਇਹ ਪ੍ਰਿੰਟ ਨਹੀਂ ਹੈਗਾ।
ਆ ਰੰਗ ਸ- ਇੱਥੇ ਇੱਥੇ ਸਹੀ ਹੈ, ਇੱਥੇ ਸਹੀ ਹੈ ਬਸ।
ਮਸਟਰਡ ਕਲਰ ਹੈ, ਮਸਟਰਡ। ਬੈਕ ਸਾਈਡ ਸੇਮ ਹੀ ਹੈ ਆਹ ਵਾਲੀ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਸਲਵਾਰ ਦੇ ਉੱਪਰ ਤੁਹਾਨੂੰ ਇਹ ਵਰਕ ਮਿਲੂਗਾ। ਆਹ ਲਓ, ਇਹ ਆ ਲਓ ਜੀ, ਸਲਵਾਰ ਤੇ ਆਹ ਵਾਲਾ ਵਰਕ ਮਿਲੂਗਾ। ਤੇ ਇਹ ਹੈਗਾ ਇਹਦਾ ਦੁਪੱਟਾ, ਸੋਹਣਾ ਜਿਹਾ ਕਾਟਨ ਦੇ ਵਿੱਚ ਦੁਪੱਟਾ, ਖੁੱਲਾ ਚੌੜਾ ਦੁਪੱਟਾ ਐਨ ਵਧੀਆ। ਲਓ, ਦੁਪੱਟਾ ਬਹੁਤ ਸੋਹਣਾ ਜੀ, ਬਲੌਕ ਪੇਂਟਿੰਗ ਜੀ ਦਾ ਦੁਪੱਟਾ ਹੈਗਾ ਤੇ ਮਲ ਕਾਟਨ ਦੇ ਵਿੱਚ ਦੁਪੱਟਾ।
ਪੁੱਠਾ ਉਠਾਇਆ ਪਹਿਲਾਂ, ਹੁਣ ਸਿੱਧਾ ਹੋਇਆ।
ਨਹੀਂ, ਸਿੱਧਾ ਹੀ ਹੈ। ਤੇ ਨੈਕਸਟ ਦੇਖੋ, ਇਹਦੇ ਵਿੱਚ ਇੱਕ ਕਲਰ ਤੁਹਾਨੂੰ ਆਹ ਮਿਲ ਜੂਗਾ।
ਮਹਿਰੂਨ ਦੇ ਵਿੱਚ। ਆਹ ਲਓ ਜੀ, ਇਹ ਵਾਲਾ ਕਲਰ ਪੋਲਾ ਪੋਲਾ ਜਿਹਾ, ਬਹੁਤ ਜ਼ਿਆਦਾ ਸੌਫਟ ਵਧੀਆ ਸੂਟ ਹੈ ਇਹ। ਤੇ ਆਹ ਹੈਗਾ ਇਹਦਾ ਸਲਵਾਰ ਦਾ ਕੱਪੜਾ। ਉਹ ਆ ਗਿਆ ਜੋਤਾ ਤਾਂ।
ਆ ਵੀ ਗਿਆ ਜੋਤਾ ਤੁਸੀਂ।
ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਸਾਰਾ ਖੋਲਣ ਦੀ ਮੈਨੂੰ ਲੱਗਦਾ ਲੋੜ ਨਹੀਂ ਹੈਗੀ ਆਪਾਂ ਨੂੰ, ਠੀਕ ਹੈ ਜੀ। ਲਓ, ਬਹੁਤ ਸੋਹਣਾ ਸੂਟ ਹੈ। ਮੋਟਰਸਾਈਕਲ ਤੇ ਹੀ ਆਇਆ, ਬੰਦ ਕਰ ਲਓ।
ਹੂੰ।
ਹਾਂ ਵੀ ਚਲੋ ਵਿੱਚ ਬੈਠਾ ਜਿਹਾ ਹੁੰਦਾ ਕੋਈ, ਉਹਨਾਂ ਚਿਰ ਕੁਛ ਨਹੀਂ, ਓਨਾ ਚਿਰ ਕੰਮ ਵੀ ਨਹੀਂ ਨਾ ਨਿਬੜਦਾ ਜਿੰਨਾ ਚਿਰ ਬੈਠਾ ਹੁੰਦਾ।
ਕੌਣ ਹੈ? ਕੰਮ ਨਹੀਂ ਘੱਟ ਨਹੀਂ ਪੜਦਾ। ਹਾਂ,
ਸੂਟ ਆ ਵੀ ਬਹੁਤ ਸੋਹਣਾ।
ਆ ਸੋਹਣਾ ਸੂਟ।
ਲਓ ਜੀ, ਚਲਾ ਲਈ।
ਚਲਾ ਲਈ।
ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਲਓ, ਸਾਰੇ ਇਹਦੇ ਤੇ ਵਰਕ ਹੋਇਆ ਹੋਇਆ ਔਰ ਇਹਦੇ ਬਟਨ ਲੱਗੇ ਹੋਏ ਨੇ। ਇੰਨਾ ਸੋਬਰ ਸੂਟ ਹੈ ਨਾ, ਬਸ ਪੁੱਛੋ ਹੀ ਨਾ। ਆ ਸਾਰਾ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਇਹਦੇ ਵਿੱਚ ਨਾ ਜੀ ਬੁਣਤੀ ਆ, ਆਹ ਪ੍ਰਿੰਟ ਨਹੀਂ ਹੈਗਾ, ਇਹ ਬੁਣਤੀ ਹੈ, ਠੀਕ ਹੈ। ਬਹੁਤ ਸੋਹਣਾ ਸੂਟ ਹੈ। ਤੇ ਇਹ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੇ ਆਹ ਸਲਵਾਰ ਦਾ ਕੱਪੜਾ ਇਹਦਾ, ਠੀਕ ਹੈ।
ਹੂੰ
ਅ ਵਿੱਚ ਦੀ ਦਿਖਦਾ ਤਾਂ ਕੁਛ ਨਹੀਂ ਹੈਗਾ, ਪਤਾ ਨਹੀਂ ਕੀ ਖਾਦੀ ਟਾਈਪ ਜੀ ਹੈਗੀ ਹੈ ਸਲਵਾਰ। ਇਹ ਕਾਟਨ ਦੇ ਵਿੱਚ ਸੂਟ ਹੈ ਤੇ ਇਹ ਹੈ ਇਹਦਾ ਦੁਪੱਟਾ। ਲਓ, ਬਹੁਤ ਪਿਆਰਾ ਜਿਹਾ ਦੁਪੱਟਾ,
ਹੂੰ
ਗਰਲਿਸ਼ ਲੁੱਕ ਦਾ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਸਾਰਾ ਦੁਪੱਟੇ ਤੇ, ਠੀਕ ਹੈ।
ਹੂੰ।
ਦੁਪੱਟਾ ਬਹੁਤ ਜ਼ਿਆਦਾ ਚੌੜਾ ਨਹੀਂ ਹੈ, ਗਰਲਿਸ਼ ਲੁੱਕ ਦਾ ਸੂਟ ਹੈ ਇਹ, ਪਿਆਰਾ ਬਹੁਤ ਹੈ। ਪਰ ਜਿਨ੍ਹਾਂ ਨੇ ਗਲ 'ਚ ਪਾਉਣਾ ਉਹਨਾਂ ਲਈ ਬਹੁਤ ਵਧੀਆ, ਜਿਹੜੇ ਕਹਿੰਦੇ ਨੇ ਬਾਹਲਾ ਖੁੱਲਾ ਡੁੱਲਾ ਚਾਹੀਦਾ ਉਹਨਾਂ ਲਈ ਨਹੀਂ ਹੈਗਾ ਇਹ। ਹੈ ਇਹ ਵਾਲਾ। ਲਓ ਜੀ, ਇਹ ਵਾਲਾ ਸੂਟ ਹੈ ਜਿਹੜਾ, ਇਹ ਕਾਟਨ ਦੇ ਵਿੱਚ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ, ਬਿਲਕੁਲ ਕੁਝ ਵੀ ਨਹੀਂ ਹੈ ਇਹਦੇ ਵਿੱਚ, ਜਮਾ ਪਿਓਰ ਕਾਟਨ ਦੇ ਵਿੱਚ ਸੂਟ ਹੈ। ਸਾਢੇ ਛੇ ਸੌ ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਨੈਕਸਟ ਦੇਖ ਲਓ ਜੀ, ਇਹ ਵਾਲਾ ਕਲਰ ਫਰਕ ਹੈ ਬਸ, ਥੋੜਾ ਜਿਹਾ ਬੇਬੀ ਪਿੰਕ ਜਿਹਾ ਹੈਗਾ ਇਹ। ਲਓ ਨੈਕਸਟ ਦੇਖੋ। ਲਓ ਜੀ, ਬਹੁਤ ਪਿਆਰਾ ਸੂਟ ਹੈ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈ ਇਹ। ਲਓ, ਬਿਨਾਂ ਲਾਈਨਿੰਗ ਤੋਂ ਹੀ ਬਣ ਜਾਊਗਾ ਜੀ ਇਹ ਸੂਟ, ਠੀਕ ਹੈ। ਪ੍ਰਾਈਸ ਸੇਮ ਹੈ ਸਾਰਿਆਂ ਦੀ। ਆ ਲਓ ਅਗਲਾ ਦੇਖ ਲਓ, ਬਹੁਤ ਪਿਆਰਾ ਕਲਰ ਹੈਗਾ, ਸੋਹਣਾ ਜਿਹਾ ਕਲਰ, ਬਹੁਤ ਸੋਹਣਾ ਜਿਹਾ ਕਲਰ ਹੈ ਇਹ। ਥੋੜਾ ਜਿਹਾ ਇਹ ਮੈਨੂੰ ਲੱਗਦਾ ਹੈ ਵੀ ਇਹਦੇ ਤੇ ਕਿਉਂ ਕਲਰ ਕਰਕੇ ਹੈ ਥੋੜਾ ਜਿਹਾ, ਪਰ ਇੰਨਾ ਤਾਂ ਨਹੀਂ ਦਿਖ ਰਿਹਾ ਕੁਛ, ਸਹੀ ਹੈ ਹਾਂ।
ਉਹ ਫਿੱਕਾ ਕਲਰ ਹੈ ਨਾ।
ਤੇ ਨੈਕਸਟ ਹੈਗਾ ਜੀ ਇਹ ਵਾਲਾ, ਇਹ ਆਲ ਓਵਰ ਦੇ ਵਿੱਚ ਸੂਟ ਮਿਲਣਗੇ, ਵਾਈਟ ਬੇਸ ਦੇ ਵਿੱਚ ਸੂਟ ਹੈਗਾ, ਪਰ ਬਿਨਾਂ ਲਾਈਨਿੰਗ ਤੋਂ ਬਣ ਜਾਊਗਾ, ਲਾਈਨਿੰਗ ਦੀ ਨਹੀਂ ਲੋੜ ਇਹਦੇ 'ਚ। ਲਓ ਜੀ, ਇਹ ਸ਼ਰਟ ਹੈਗੀ ਹੈ ਮੋਡਲ ਕਾਟਨ ਦੇ ਵਿੱਚ। ਇਹ ਸ਼ਰਟ ਸਾਡੇ ਕੋਲੇ ਬਾਰ-ਬਾਰ ਆ ਰਹੇ ਨੇ ਜੀ ਸੂਟ, ਕਿਉਂਕਿ ਇਹਦੀ ਡਿਮਾਂਡ ਨਹੀਂ ਖਤਮ ਹੋਈ ਆ ਸੂਟ ਦੀ, ਸੋਹਣਾ ਹੀ ਬਹੁਤ ਜ਼ਿਆਦਾ ਹੈ। ਤੇ ਆਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਠੀਕ ਹੈ। ਬਲੈਕ ਹੈਗੀ ਸ਼ਰਟ, ਸਾਢੇ ਸੱਤ ਸੌ ਚ ਆ ਜਾਊਗਾ।
ਲਓ ਜੀ, ਇਹ ਹੈਗਾ ਸ਼ਰਟ, ਸਭ ਨੂੰ ਪਿਆਰਾ ਲੱਗਣ ਵਾਲਾ ਸੂਟ, ਠੀਕ ਹੈ, ਪਰ ਕੱਲਾ ਹੀ ਪੀਸ ਹੈ।
ਰੇਟ। ਹੂੰ।
ਆ ਲਓ, ਨੈਕਸਟ ਹੈ,
ਰੇਟ ਇਹਦਾ ਰੇਟ ਨਹੀਂ ਦੱਸਦੇ।
ਪਤਾ ਹੀ ਹੈ ਸਾਰਿਆਂ ਨੂੰ ਰੇਟ ਇਹਦਾ, ਲਿਖ ਦੇਣਾ ਉੱਤੇ ਆਪਾਂ, ਕੋਈ ਚੱਕਰ ਨਹੀਂ।
ਅੱਛਾ।
ਆ ਲਓ, ਸਾਡੇ ਰੇਟਾਂ ਦਾ ਕੋਈ ਚੱਕਰ ਨਹੀਂ ਜੀ, ਸਾਡੇ ਤਾਂ ਲਿਖੇ ਜਾਂਦੇ ਆ ਉੱਤੇ ਰੇਟ। ਆ ਲਓ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈ, ਬਿਲਕੁਲ ਕਾਟਨ ਦੇ ਵਿੱਚ, ਕੰਫਰਟੇਬਲ ਸੂਟ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਆ ਲਓ, ਇਹ ਲਓ ਜੀ, ਇਹ ਲਾਈਨਾਂ ਵਾਲੀ ਸਲਵਾਰ ਹੈ, ਬਹੁਤ ਸੋਹਣਾ ਸੂਟ ਹੈ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸ਼ਰਟ, ਪਿਆਰਾ ਜਿਹਾ ਸੋਬਰ ਜਿਹਾ ਸੂਟ ਹੈ ਬਹੁਤ ਜ਼ਿਆਦਾ। ਇਹ ਲਓ ਜੀ, ਬਹੁਤ ਸੋਹਣਾ ਸੂਟ ਹੈ, ਰਸਟ ਕਲਰ ਦੀ ਸਲਵਾਰ ਹੈ, ਰਸਟ ਕਲਰ ਦੀ। ਨੈਕਸਟ ਹੈਗਾ ਇਹ ਵਾਲਾ ਸੂਟ, ਇਹ ਵੀ ਬਹੁਤ ਸੋਹਣਾ ਸੂਟ ਹੈ। ਬਲੈਕ ਕਲਰ ਦੇ ਵਿੱਚ ਮੋਡਾਲ ਦੀ ਸ਼ਰਟ ਹੈਗੀ ਹੈ, ਮੋਡਾਲ ਕਾਟਨ ਅੱਜ ਕੱਲ੍ਹ ਬੜਾ ਚੱਲਿਆ ਹੋਇਆ, ਮੋਡਾਲ ਦੀ ਸ਼ਰਟ ਔਰ ਲੈਮਨ ਸ਼ੇਡ ਦੇ ਵਿੱਚ ਸਲਵਾਰ ਹੈ, ਠੀਕ ਹੈ। ਬਿਨਾਂ ਲਾਈਨਿੰਗ ਤੋਂ ਬਣ ਜੂਗੀ ਜੀ, ਕੋਈ ਐਡਾ ਚੱਕਰ ਨਹੀਂ ਹੈ, ਮੈਂ ਆਪਦੀ ਬਿਨਾਂ ਲਾਈਨਿੰਗ ਤੋਂ ਹੀ ਬਣਾ ਰਹੀ ਹਾਂ ਇਹ। ਤੇ ਲਓ ਜੀ, ਕਲਰ ਬਹੁਤ ਸੋਹਣਾ ਹੈ। ਨੈਕਸਟ ਦੇਖੋ, ਅਗਲਾ ਮਹਿਰੂਨ ਸਲਵਾਰ ਹੈ। ਲਓ, ਇਹ ਵਾਲੀ ਬਲੈਕਿਸ਼ ਮਹਿਰੂਨ ਸਲਵਾਰ ਹੈ ਤੇ ਇਹ ਵਾਲਾ ਹੈਗਾ ਜੀ, ਇਹਦੇ ਨਾਲ ਤੁਹਾਨੂੰ ਸ਼ਰਟ ਮਿਲੂਗਾ। ਹਾਂ, ਇਸ ਤਰ੍ਹਾਂ ਕਰਕੇ ਹੈ, ਠੀਕ ਹੈ, ਬਹੁਤ ਪਿਆਰਾ ਜਿਹਾ ਸੂਟ ਹੈ। ਨੈਕਸਟ ਦੇਖੋ, ਇਹ ਆਲ ਓਵਰ ਦੇ ਵਿੱਚ ਸੂਟ ਮਿਲੂਗਾ ਜੀ ਤੁਹਾਨੂੰ, ਠੀਕ ਹੈ, ਬਹੁਤ ਸੋਹਣਾ ਸੂਟ ਹੈ, ਇਸ ਤਰ੍ਹਾਂ ਕਰਕੇ ਬਣੂਗਾ ਆਹ ਵਾਲਾ। ਲਓ ਜੀ, ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।